ਤੇ ਹਾਂਜੀ, ਇਹ ਮੁਰਾਦ ਸ਼ਾਹ ਦੀ ਸਰਕਾਰ ਦੇ ਜਦੋਂ ਦਰਬਾਰ ਤੋਂ ਅਸੀਂ ਆਉਂਦੇ ਹਾਂ ਤਾਂ ਇੱਧਰ ਨੂੰ ਆਪਾਂ ਟਰਨ ਕਰਦੇ ਹਾਂ ਤੇ ਫਿਲੌਰ ਦਾ ਜਿਹੜਾ ਇਹ ਦਰਬਾਰ ਹੈਗਾ ਮਈਆ ਭਗਵਾਨ ਜੀ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਬਹੁਤ ਹੀ ਫੇਮਸ ਆ। ਤੇ ਹੁਣ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਉੱਥੇ ਤੇ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਉੱਥੇ ਦਾ ਸਾਰੀ ਜਾਣਕਾਰੀ ਹੈ ਜਿਹੜੀ ਸਾਰੀ ਤੁਹਾਡੇ ਰੂਬਰੂ ਹੁਣੀ ਕਰਾਂਗੇ। ਤੇ ਚਲੋ ਫਿਰ ਆ ਜਾਓ, ਚੱਲੀਏ, ਕਰਦੇ ਹਾਂ ਦਰਸ਼ਨ ਮਈਆ ਭਗਵਾਨ ਜੀ ਦੇ ਤੇ ਨਾਲੇ ਆਪਾਂ ਦਰਬਾਰ ਦੇ ਸਾਰੇ ਤੇ ਦਿਖਾਉਂਦੇ ਹਾਂ ਤੁਹਾਨੂੰ। ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਠੀਕ ਹੈ ਜੀ। ਤੇ ਆਜੋ ਫਿਰ ਤੁਹਾਨੂੰ ਅੰਦਰ ਦੇ ਦਰਸ਼ਨ ਕਰਵਾਈਏ। ਇਹ ਰਿਹਾ ਦਰਬਾਰ ਦਾ ਜਿਹੜਾ ਮੇਨ ਗੇਟ ਤੇ ਅੰਦਰ ਦਾ ਦਰਸ਼ਨ ਤੁਹਾਨੂੰ ਸਾਰਾ ਆਪਾਂ ਘੁੰਮ ਫਿਰ ਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਟਾਈਮ ਲੱਗਿਆ ਤਾਂ ਸਾਰਾ ਅੰਦਰੋਂ ਜਿਹੜੇ ਹੈਗੇ ਨੇਗੇ ਜਿੰਨੇ ਵੀ ਦਰਬਾਰ ਨੇ ਬਣੇ ਹੋਏ ਉਹਨਾਂ ਦੇ ਦਰਸ਼ਨ ਕਰਵਾਵਾਂਗੇ ਤੇ ਦਰਬਾਰ ਬਹੁਤ ਸੋਹਣਾ ਗਾ, ਠੀਕ ਹੈ ਜੀ। ਆਜੋ। ਹਾਂਜੀ, welcome back on our YouTube channel Fateh Vlog. ਤੇ ਨੈਕਸਟ ਆਪਣਾ ਜਿਹੜਾ ਸੀਗਾ ਵਲੌਗ ਉਹ ਸੀਗਾ ਮਈਆ ਭਗਵਾਨ ਜੀ ਦਾ। ਤੇ ਇੱਥੇ ਆ ਕੇ ਆਪਣਾ ਜਿਹੜਾ ਇਹ ਟ੍ਰਿਪ ਆ ਗਈ, ਇਹਦੀ ਸਮਾਪਤੀ ਹੋਣ ਜਾ ਰਹੀ ਹੈ ਜੀ। ਲਾਸਟ ਸਟਾਪੇਜ ਆਪਣਾ ਇਹੀ ਹੁੰਦਾ ਹਮੇਸ਼ਾ ਹੀ ਮਈਆ ਭਗਵਾਨ ਜੀ ਦਾ, ਕਿਉਂਕਿ ਜਦੋਂ ਉੱਧਰੋਂ ਨਕੋਦਰ ਵਾਲੀ ਸਾਈਡ ਤੋਂ ਘੁੰਮ ਕੇ ਆਉਂਦੇ ਹਾਂ ਤਾਂ ਆਪਣਾ ਇੱਥੇ ਆ ਕੇ ਜਿਹੜਾ ਦਰਬਾਰਾਂ ਦੀ ਸਮਾਪਤੀ ਹੋ ਜਾਂਦੀ ਹੈ ਮਈਆ ਭਗਵਾਨ ਜੀ 'ਤੇ ਆ ਕੇ। ਤੇ ਹੁਣ ਆਪਾਂ ਸੋਚਿਆ ਕਿ ਚਲੋ ਇੱਥੇ ਤੱਕ ਆਏ ਆਂਗੇ ਤਾਂ ਮਈਆ ਭਗਵਾਨ ਜੀ ਦੇ ਜਾਂਦੇ ਹੋਏ ਦਰਸ਼ਨ ਜ਼ਰੂਰ ਕਰਕੇ ਜਾਵਾਂਗੇ ਇੱਥੋਂ। ਤੇ ਮਾਤਾ ਨਿੰਮੋ ਸ਼ਾਹ ਜੀ, maiya nimmo sarkar ji ਮਤਲਬ ਪਏ ਸੀਗੇ, ਰੈਸਟ ਕਰ ਰਹੇ ਸੀਗੇ, ਅਦਰਵਾਈਜ਼ ਤਾਂ ਉਹਨਾਂ ਨੇ ਮਿਲ ਹੀ ਲੈਣਾ ਸੀ ਆਪਾਂ ਨੂੰ। ਤੇ ਕਈ ਵਾਰ ਖਾਣਾ ਵਗੈਰਾ ਖਾ ਰਹੇ ਹੁੰਦੇ ਨੇ। ਸੋਚਿਆ ਸੀ ਚਲੋ ਅੱਜ ਜ਼ਰੂਰ ਉਹਨਾਂ ਦੇ ਦਰਸ਼ਨ ਦੀਦਾਰ ਹੋ ਜਾਣਗੇ। ਦਰਸ਼ਨ ਦੀਦਾਰ ਤਾਂ ਹੋ ਗਏ, ਕਹਿਣ ਦਾ ਮਤਲਬ ਕਿ ਕੋਲੇ ਬਹਿ ਕੇ ਸੋਚਿਆ ਸੀ ਮਿਲ ਲਾਂਗੇ, ਗੱਲਾਂ ਬਾਤਾਂ ਕਰਾਂਗੇ ਕੋਈ। ਚਲੋ ਅੱਜ ਸੰਗਤ ਹੈ ਵੀ ਨਹੀਂ ਸੀ ਇੰਨੀ, ਪਰ ਹੁਣ ਉਹਨਾਂ ਦੇ ਆਰਾਮ ਦਾ ਟਾਈਮ ਹੋ ਗਿਆ ਸੀਗਾ, ਸੋ ਤਾਂ ਕਰਕੇ ਆਪਾਂ ਉਹਨਾਂ ਨੂੰ ਮਿਲ ਤਾਂ ਨਹੀਂ ਸਕੇ, ਪਰ ਆਪਾਂ ਤੁਹਾਨੂੰ ਸਾਰਾ ਦਰਬਾਰ ਦਿਖਾਵਾਂਗੇ ਤੇ ਬਾਕੀ ਨਾਲ ਨਾਲ ਤੁਹਾਨੂੰ ਦੱਸਦੇ ਜਾਵਾਂਗੇ, ਠੀਕ ਹੈ ਜੀ। ਆਜੋ ਫਿਰ। ਤੇ ਹਾਂਜੀ, ਆਪਾਂ ਹੁਣ ਦਰਬਾਰ ਦੇ ਬਿਲਕੁਲ ਅੰਦਰ ਪਹੁੰਚ ਚੁੱਕੇ ਆਂਗੇ ਤੇ ਤੁਸੀਂ ਦੇਖ ਰਹੇ ਹੋ ਕਿ ਦਰਬਾਰ ਪਹਿਲਾਂ ਵੀ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਦਰਸ਼ਨ ਕਰਵਾ ਚੁੱਕੀ ਹਾਂ ਕਿ ਪਹਿਲਾਂ ਵੀ ਵਲੌਗ ਬਣ ਚੁੱਕਿਆ ਹੈਗਾ ਮਈਆ ਭਗਵਾਨ ਜੀ ਦੇ ਦਰਬਾਰ ਦਾ। ਪਰ ਇਸ ਵਾਰ ਨਾ ਬਹੁਤ ਹੀ ਖਾਲੀ ਖਾਲੀ ਪਿਆ ਸੀਗਾ, ਮਤਲਬ ਕੋਈ ਜ਼ਿਆਦਾ ਸੰਗਤ ਨਹੀਂ ਸੀ ਹੈਗੀ। ਸੋ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਵੀਡੀਓ ਹੈਗੀ ਬਣੀ ਹੈਗੀ, ਹੈ ਨਾ। ਟਾਈਮ ਦੇ ਨਾਲ ਹੀ ਅਸੀਂ ਇੱਥੇ ਪਹੁੰਚ ਗਏ ਸੀਗੇ, ਹਾਲਾਂਕਿ ਲਾਸਟ ਸਟੋਪੇਜ ਸੀਗਾ ਇਹ ਸਾਡਾ, ਪਰ ਫਿਰ ਵੀ ਟਾਈਮ ਕਾਫੀ ਸਾਡੇ ਕੋਲ ਬਚਿਆ ਹੋਇਆ ਸੀ। ਸੋ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਇਹ ਜਿਹੜੇ ਜੁੰਮੇ ਸ਼ਾਹ ਜੀ ਸੀਗੇ, ਇਹ ਉਹਨਾਂ ਵਾਲਾ ਕਮਰਾ ਗਾ ਤੇ ਇੱਥੇ ਹੀ ਮਤਲਬ ਉਹ ਬਿਰਾਜਮਾਨ ਹੋਇਆ ਕਰਦੇ ਹੁੰਦੇ ਸੀਗੇ ਸਾਰੇ, ਮਤਲਬ ਕਿ ਉਹਨਾਂ ਦਾ ਜਿੰਨਾ ਵੀ ਨਿੰਮੋ ਭਗਵਾਨ ਜੀ ਦਾ, ਹੈ ਨਾ, ਤੇ ਉਹਨਾਂ ਦਾ ਦਰਬਾਰ ਤੁਸੀਂ ਦੇਖਿਆ ਕਿ ਉਹ ਫਰੰਟ ਦੇ ਵਿੱਚ ਹੀ ਹੈਗਾ ਤੇ ਇਹ ਮਈਆ ਭਗਵਾਨ ਜੀ ਦਾ ਜਿਹੜਾ ਇੱਧਰ ਆ ਗਿਆ, ਠੀਕ ਹੈ ਜੀ। ਤੇ ਇਹਦੇ ਅੰਦਰ ਤੋਂ ਮੈਂ ਤੁਹਾਨੂੰ ਸਾਰੇ ਦਰਸ਼ਨ ਕਰਵਾ ਰਹੀ ਹਾਂ ਜੁੰਮੇ ਸ਼ਾਹ ਜੀ ਹੈ ਨਾ, ਤੇ ਇਹਨਾਂ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਆ ਪਿੱਛੇ ਜਿਹੇ ਹੀ ਹਜੇ ਉਹ ਕਰਕੇ ਹਟਿਆਂਗੇ ਆਪਾਂ, ਮਤਲਬ ਦਰਸ਼ਨ ਕੀਤੇ ਸੀਗੇ ਕਿ ਇਹਨਾਂ ਦੀ ਜਿਹੜੀ ਦਰਗਾਹ ਬਣੀ ਹੋਈ ਹੈਗੀ, ਹੈ ਨਾ।
ਤੇ ਹਾਂਜੀ, ਇੱਥੇ ਨਾ ਜਦੋਂ ਆਪਾਂ ਐਂਟਰ ਹੁੰਦੇ ਹਾਂ ਕਿਤੇ, ਸਟਾਰਟਿੰਗ ਦੇ ਵਿੱਚ ਹੀ ਧੂਣਾ ਗਾ ਤੇ ਉਸ ਤੋਂ ਅੱਗੇ ਨਿਸ਼ਾਨ ਸਾਹਿਬ ਆ ਗਿਆ, ਹਨਾ। ਤੇ ਇਹ ਪਹਿਲਾਂ ਮਤਲਬ ਬਣਿਆ ਹੋਇਆ ਹੈਗਾ ਮਈਆ ਭਗਵਾਨ ਜੀ ਦਾ, ਹਨਾ ਇਹ। ਤੇ ਇੱਥੇ ਭੋਲੇ ਸ਼ੰਕਰ ਜੀ ਦੀ ਜਿਹੜੀ ਮੂਰਤੀ ਹੈਗੀ ਉਹ ਸਥਾਪਿਤ ਕੀਤੀ ਗਈ ਹੈਗੀ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ ਤੁਹਾਨੂੰ ਦੱਸਦੇ ਜਾਵਾਂਗੇ, ਠੀਕ ਹੈ ਜੀ। ਤੇ ਇਸ ਵਾਰ ਤਾਂ ਸਜਾਵਟ ਆ ਜਿਹੜੀ ਕਾਫੀ ਜ਼ਿਆਦਾ ਵਧੀਆ ਹੋ ਚੁੱਕੀ ਹੈ। ਪਹਿਲਾਂ ਆਹ ਇੱਦਾਂ ਨਹੀਂ ਬਣਿਆ ਹੋਇਆ ਸੀ, ਅੱਗੇ ਗੇਟ ਜਿਹਾ ਨਹੀਂ ਸੀ ਬਣਿਆ ਹੋਇਆ ਮਤਲਬ, ਹਨਾ। ਪਹਿਲਾਂ ਇੱਥੋਂ ਬਿਲਕੁਲ ਖਾਲੀ ਸੀਗਾ। ਤੇ ਇਹ ਆ ਗਿਆ ਧੂਣਾ, ਠੀਕ ਹੈ ਜੀ। ਇਹ ਵੀ ਮਈਆ ਭਗਵਾਨ ਜੀ ਦੇ ਨਾਮ ਤੇ ਹੀ ਇੱਥੇ ਬਣਿਆ ਹੋਇਆ ਹੈਗਾ ਜਿਹੜਾ ਧੂਣਾ ਗਾ। ਤੇ ਇਸ ਤੋਂ ਅੱਗੇ ਜਦੋਂ ਆਪਾਂ ਨਿਕਲਦੇ ਆਂਗੇ, ਸਾਹਮਣੇ ਜਿੱਥੇ ਅਮੋ ਫਿਰ ਰਹੇ ਨੇ, ਉਹ ਆ ਗਿਆ ਆਪਣਾ ਨਿਸ਼ਾਨ ਸਾਹਿਬ। ਤੇ ਨਿਸ਼ਾਨ ਸਾਹਿਬ ਤੇ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਜ਼ਿਆਦਾ ਝੰਡੇ ਚੜ੍ਹੇ ਹੋਏ ਨੇਗੇ, ਹਨਾ। ਤੇ ਇੱਥੋਂ ਹੀ ਪਤਾ ਲੱਗਦਾ ਕਿ ਸੰਗਤ ਕਿੰਨੀ ਕੁ, ਹੈ ਨਾ, ਇੱਥੇ ਵਿਰਾਜਮਾਨ ਹੁੰਦੀ ਹੈ, ਕਿੰਨੀਆਂ ਕੁ ਲੋਕਾਂ ਦੀਆਂ ਜਿਹੜੀ ਇਹ ਸ਼ਰਧਾ ਭਾਵਨਾ ਜੁੜੀ ਹੋਈ ਹੈ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਜਿਹੜਾ ਇਹ ਦਰਬਾਰ ਹੈਗਾ ਅੱਗੇ ਬਣਿਆ ਹੋਇਆ ਹੈਗਾ, ਠੀਕ ਹੈ ਜੀ, ਇਹ ਵੀ ਮਈਆ ਭਗਵਾਨ ਜੀ ਦੇ ਸੱਤੇ ਰਹਿਮਤਾਂ। ਤੇ ਇੱਥੇ ਵੀ ਮਤਲਬ ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ, ਸਾਰਾ ਸ਼ੀਸ਼ੇ ਨਾਲ ਮੜਿਆ ਹੋਇਆ ਹੈਗਾ, ਹਨਾ। ਤੇ ਨਾ ਇੱਕ ਕਿੱਸਾ ਸੀਗਾ ਕਿ ਮਈਆ ਭਗਵਾਨ ਜੀ ਦੇ ਟਾਈਮ ਦਾ, ਵੈਸੇ ਤਾਂ ਉਹ ਇੱਕ ਅੱਧੇ ਹੋਰ ਚੈਨਲ ਤੇ ਵੀ ਦਿੱਤਾ ਹੋਊਗਾ, ਪਰ ਮੇਰੇ ਵੀ ਉਹ ਸੁਣਨ 'ਚ ਆਇਆ ਹੋਇਆ ਸੀਗਾ। ਸੋ ਉਹਦੇ 'ਚ ਇਹ ਹੁੰਦਾ ਗਾ ਕਿ ਇੱਕ ਜਿਹੜਾ ਹਲਵਾਈ ਹੁੰਦਾ, ਉਹਦੀ ਬਿਲਕੁਲ ਜਿਹੜੀ ਦੁਕਾਨ ਹੁੰਦੀ ਆ ਕਾਲੀ ਹੋ ਜਾਂਦੀ ਆ। ਤੁਹਾਨੂੰ ਪਤਾ ਵੈਸੇ ਵੀ ਹਲਵਾਈਆਂ ਦੀਆਂ ਦੁਕਾਨਾਂ ਅੰਦਰੋਂ ਕਾਲੀਆਂ ਹੋਈਆਂ ਧੂੰਏਂ ਨਾਲ। ਤੇ ਮਈਆ ਭਗਵਾਨ ਜੀ ਦਾ ਦਰਬਾਰ ਆ ਕਿ ਇਸ ਕਰਕੇ ਮੇਰੇ ਉਹ ਕਿੱਸਾ ਯਾਦ ਆ ਗਿਆ। ਤੇ ਮਤਲਬ ਉਹ ਸਾਰਾ ਅੰਦਰੋਂ ਕਾਲਾ ਹੋਇਆ ਹੋਇਆ ਸੀ ਦੁਕਾਨ, ਤੇ ਉਹਨਾਂ ਨੇ ਮਈਆ ਭਗਵਾਨ ਜੀ ਨੇ ਉਹਨਾਂ ਨੂੰ ਕਿਹਾ ਕਿ ਭਾਈ ਤੂੰ ਕਲਰ ਕਿਉਂ ਨਹੀਂ ਕਰਵਾਇਆ ਹੈਗਾ, ਪੇਂਟ ਕਿਉਂ ਨਹੀਂ ਕਰਵਾਇਆ? ਤਾਂ ਉਹ ਕਹਿੰਦਾ ਜੀ ਵੀ ਮੇਰੇ 'ਚ ਹਜੇ ਗੁੰਜਾਇਸ਼ ਨਹੀਂ ਸੀ ਹੈਗੀ ਤੇ ਤਾਂ ਕਰਕੇ ਨਹੀਂ ਕਰਵਾਇਆ ਹੈਗਾ, ਮੇਰੇ ਕੋਲ ਪੈਸੇ ਹੀ ਨਹੀਂ ਸੀ ਹੈਗੇ, ਹੈ ਨਾ। ਤੇ ਮਈਆ ਭਗਵਾਨ ਜੀ ਕਹਿੰਦੇ ਹੁਣ ਕਰਾ ਦਈਏ? ਉਹ ਕਹਿੰਦਾ ਵੀ ਜੀ ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਸੀਂ ਚਾਹੋ। ਤੇ ਇਹ ਜੁੰਮੇ ਸ਼ਾਹ ਜੀ ਦਾ ਆ ਗਿਆ ਦਰਬਾਰ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਮਤਲਬ ਉਹ ਦੱਸਦੇ ਨੇਗੇ ਕਿ ਉਹ ਕਹਿੰਦੇ ਨੇ ਕਿ ਤੂੰ ਚੁੱਪ ਕਰ ਜਾ, ਤੂੰ ਨਾ ਬੋਲ। ਪਰ ਉਹ ਜਿੱਦਾਂ ਆਪਾਂ ਹੁਣ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਕੀ ਹਸਤੀ ਨੇ, ਸ਼ਖਸੀਅਤ ਨੇ, ਵੈਸੇ ਤਾਂ ਸਾਰੇ ਫਿਲੌਰ ਨੂੰ ਪਤਾ ਸੀਗਾ, ਹਨਾ। ਤੇ ਜਿਹੜੇ ਵੀਰ ਜੀ ਨੇਗੇ ਵਜਾ ਰਹੇ ਸੀ ਤੇ ਮੈਨੂੰ ਬੜਾ ਵਧੀਆ ਲੱਗਿਆ ਇਹਨਾਂ ਦਾ ਬੰਸਰੀ ਵਜਾਉਣ ਦਾ ਅੰਦਾਜ਼। ਤੇ ਹਾਂਜੀ, ਫਿਰ ਤੇ ਨਾ ਉਸ ਤੋਂ ਬਾਅਦ ਮਈਆ ਭਗਵਾਨ ਜੀ ਦੋ ਬਾਹਰ ਨਿਕਲਦੇ ਨੇ ਜਦੋਂ ਦੁਕਾਨ ਚੋਂ, ਹਲਵਾਈ ਦੀ ਚੋਂ, ਤਾਂ ਉੱਥੇ ਮਤਲਬ ਦੋ ਬੰਦੇ ਫ੍ਰੀ ਖੜੇ ਹੁੰਦੇ ਨੇਗੇ। ਤੇ ਉਹ ਕਹਿੰਦੇ ਨੇ ਕਿ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਵੀ ਅਸੀਂ ਵਿਹਲੇ ਆਂ ਜੀ। ਕਹਿੰਦੇ ਫਿਰ ਇੱਦਾਂ ਕਰੋ, ਉਹਨਾਂ ਨੇ ਕਹਿੰਦੇ ਨਾਲੀ ਚੋਂ ਡੱਬਾ ਭਰ ਕੇ ਦਿੱਤਾ ਨਾਲੀ ਵਾਲੇ ਪਾਣੀ ਦਾ, ਤੇ ਕਹਿੰਦੇ ਅੰਦਰ ਸਾਰੇ ਇੱਥੇ ਰੰਗ ਮਾਰ ਦਿਓ ਭਾਈ। ਤੇ ਉਹ ਵੀ ਹੈਰਾਨ ਸੀਗੇ ਥੋੜ੍ਹਾ ਜਿਹਾ ਦੇਖ ਕੇ, ਪਰ ਉਹਨਾਂ ਨੇ ਜਿੱਦਾਂ ਹੁਕਮ ਸੀਗਾ ਉਹਨਾਂ ਨੇ ਉੱਦਾਂ ਹੀ ਕੀਤਾ, ਅੰਦਰ ਕਲਰ ਕੀਤਾ ਤੇ ਕਹਿੰਦੇ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ ਉਹ ਕਲਰ, ਇੱਕ ਤਰ੍ਹਾਂ ਨਾਲ ਰੰਗਤ ਆ ਗਈ ਸੀ। ਤੁਸੀਂ ਇੱਕ ਸੋਚ ਕੇ ਦੇਖ ਸਕਦੇ ਹੋ ਕਿ ਇੱਕ ਨਾਲੀ ਦਾ ਪਾਣੀ ਇੱਕ ਕਲਰ ਦੇ ਰੂਪ ਦੇ ਵਿੱਚ ਜਦੋਂ ਕਨਵਰਟ ਹੋ ਜਾਵੇ, ਹਨਾ, ਤਾਂ ਇਸ ਤੋਂ ਵੱਡਾ ਕੀ ਚਮਤਕਾਰ ਹੋਊਗਾ। ਮਤਲਬ ਫਿਲੌਰ ਦੇ ਲੋਕਾਂ ਨੇ ਤਾਂ ਆਪਣੇ ਅੱਖੀਂ ਜਿਹੜੇ ਸਾਰੇ ਚਮਤਕਾਰ ਸੀਗੇ ਦੇਖੇ ਹੋਏ ਸੀਗੇ। ਤੇ ਸ਼ਾਇਦ ਇਸੇ ਕਰਕੇ ਹਰ ਇੱਕ ਦੁਕਾਨ ਦੇ ਅੱਗੇ, ਹਰ ਇੱਕ ਘਰ ਦਰਬਾਰ ਦੇ ਅੱਗੇ ਇਹੀ ਲਿਖਿਆ ਕਿ ਮਈਆ ਭਗਵਾਨ ਜੀ ਬਾਰੇ, ਹਨਾ। ਤੇ ਮਤਲਬ ਜੈ ਮਈਆ ਭਗਵਾਨ ਜੀ, ਇਹ ਸਾਰਾ ਕਿਤੇ ਤੁਹਾਨੂੰ ਫਿਲੌਰ 'ਚ ਦੇਖਣ ਨੂੰ ਮਿਲੂਗਾ। ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਉਹਨਾਂ ਦੇ ਮਤਲਬ ਚਮਤਕਾਰਾਂ ਤੋਂ ਜਾਣੂ ਨਾ ਹੋਵੇ, ਹਨਾ।
ਤੇ ਇਸੇ ਤਰੀਕੇ ਨਾਲ ਜਿੰਨੇ ਰੰਗ ਭਾਗ ਉਹਨਾਂ ਨੇ ਫਿਲੌਰ ਨੂੰ ਲਾਏ ਸੀਗੇ, ਉਨੇ ਹੀ ਉਹਨਾਂ ਦੇ ਦਰਬਾਰ ਨੂੰ ਲੱਗੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਦਰਬਾਰ ਬਣਿਆ ਹੋਇਆ ਹੈ। ਮੈਂ ਉੱਪਰੋਂ ਦਿਖਾ ਰਹੀ ਹਾਂ ਦ੍ਰਿਸ਼, ਤੇ ਹਜੇ ਵੀ ਬਣ ਰਿਹਾ ਹੈਗਾ, ਮਤਲਬ ਹਜੇ ਇਹ ਕੰਪਲੀਟ ਨਹੀਂ ਹੈਗਾ, ਅਨਕੰਪਲੀਟ ਹੈਗਾ। ਹਜੇ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਹੋਣ ਤੋਂ ਰਹਿੰਦੀਆਂ ਨੇਗੀਆਂ। ਤੇ ਮੇਰਾ ਮਨ ਸੀ ਕਿ ਮੈਂ ਇੱਕ ਵਾਰ ਨਾ mayia bhagwan ji ਨੂੰ ਮਿਲ ਕੇ ਗੱਲਾਂ ਕਰਾਂ ਉਹਨਾਂ ਨਾਲ, ਕਿਉਂਕਿ ਮਿਲ ਲੈਂਦੇ ਨੇਗੇ ਉਹ ਜੇ ਕੋਈ ਮਿਲਣ ਜਾਂਦਾ ਗਾ ਹੈ ਨਾ ਸੱਚੇ ਦਿਲ ਨਾਲ। ਸੋ ਪਰ ਚੱਕਰ ਇਹ ਸੀਗਾ ਕਿ ਉਹ ਆਰਾਮ ਫਰਮਾ ਰਹੇ ਸੀਗੇ। ਤੇ ਤੁਸੀਂ ਦੇਖੋ mayia bhagwan ji ਦੀ ਫੋਟੋ ਹੈ ਨਾ। ਤੇ ਨਿੰਮੋ ਭਗਵਾਨ ਜੀ ਵੈਸੇ ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਨੇਗੇ, ਪਰ ਪਤਾ ਨਹੀਂ ਸ਼ਾਇਦ ਸਬੱਬ ਨਹੀਂ ਬਣਿਆ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਮਿਲਵਾਵਾਂਗੇ, ਠੀਕ ਹੈ ਜੀ, ਅਗਰ ਟਾਈਮ ਲੱਗਿਆ ਤਾਂ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਮੈਨੂੰ ਦੱਸਣਾ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਆਂਗੇ ਜੀ ਘਰਾਂ ਨੂੰ ਰਵਾਨਾ ਹੁੰਦੇ ਹਾਂ, ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪਾ ਦਿਓ ਵਲੌਗ ਕਿਸ ਤਰ੍ਹਾਂ ਦਾ ਲੱਗਿਆ।
ਤੇ ਹਾਂਜੀ, ਹੁਣ ਆਪਾਂ ਜਾ ਕੇ ਆਏ mayia bhagwan ji ਦੇ, ਤੇ ਵਲੌਗ ਕਿਸ ਤਰ੍ਹਾਂ ਦਾ ਰਿਹਾ ਤੁਸੀਂ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ, ਤੇ ਲਾਈਕ ਦਾ ਬਟਨ ਦਬਾ ਦੇਣਾ। ਤੇ ਬਾਕੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਹਜੇ ਪਤਾ ਨਹੀਂ ਹੈਗਾ ਨੈਕਸਟ ਲੋਕੇਸ਼ਨ ਕੀ ਹੋਊਗੀ, ਕਿਉਂਕਿ ਲਾਸਟ ਵਲੌਗ ਆਪਣਾ ਆ ਸੀਗਾ, ਆਹ ਵਾਲੇ ਜਿਹੜਾ ਟ੍ਰਿਪ ਬਣਾਇਆ ਸੀ ਛੋਟਾ ਜਿਹਾ ਆਪਾਂ ਨੇ ਹਨਾ, ਰੂਟ ਬਣਾਇਆ ਸੀਗਾ। ਤੇ ਰੂਟ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ ਆਪਾਂ ਕਿ ਅਗਰ ਤੁਸੀਂ ਇਸ ਰੂਟ ਤੇ ਜਾ ਰਹੇ ਹੋਗੇ ਤਾਂ ਤੁਹਾਨੂੰ ਇੱਥੇ ਦੇਖਣ ਨੂੰ ਕੀ ਕੀ ਮਿਲੂਗਾ ਹਨਾ। ਬਹੁਤ ਜਲਦ ਤੁਹਾਡੇ ਲਈ ਇਹ ਚੀਜ਼ ਵੀ ਲੈ ਕੇ ਆਉਂਦੇ ਆਂਗੇ, ਤੇ ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚੈਨਲ ਤੇ ਬਣੇ ਰਹਿਣਾ ਕੰਟੀਨਿਊ, ਠੀਕ ਹੈ ਜੀ। ਤੇ ਬਾਕੀ ਮਿਲਦੇ ਹਾਂ ਜੀ ਫਿਰ, okay, bye bye, thank you.